ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਮਹਾਰਾਜ ਦੀ ਸਾਧ ਸੰਗਤ ਜੀ, ਕੱਲ੍ਹ ਆਪਾਂ ਇਹ ਵਿਚਾਰ ਕੀਤਾ ਸੀ ਕਿ ਸਿੱਖ ਧਰਮ ਦਾ ਮੁੱਢਲਾ ਸਿਧਾਂਤ ਕੀ ਹੈ। ਆਪ ਜੀ ਨੂੰ ਸਰਵਣ ਕੀਤਾ ਸੀ। ਸੋ ਸੰਗਤਾਂ ਵੱਲੋਂ ਬਹੁਤ ਪਿਆਰ ਬਖਸ਼ਿਆ ਹੈ। ਸੋ ਸਾਰੀ ਸੰਗਤਾਂ ਦਾ ਜਿਨ੍ਹਾਂ ਨੇ ਵੀ ਸਰਵਣ ਕੀਤਾ ਹੈ, ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਇਹ ਸਾਨੂੰ ਪੜ੍ਹਨ ਦਾ ਤਾਂ ਟਾਈਮ ਨਹੀਂ ਲੱਗਦਾ, ਸੁਣ ਤੇ ਆਪਾਂ ਟ੍ਰੇਨ ਬੱਸ ਦੇ ਵਿੱਚ ਤੁਰੇ ਜਾਂਦੇ ਵੀ ਜਾਂ ਕਿਤੇ ਬਾਹਰ ਬੈਠੇ ਹਾਂ, ਫਰੀ ਬੈਠੇ ਹਾਂ, ਉਦੋਂ ਵੀ ਆਪਾਂ ਸੁਣ ਕਰ ਸੁਣ ਸਕਦੇ ਹਾਂ। ਹਾਂਜੀ, ਸੋ ਉਮੀਦ ਹੈ ਕਿ ਆਪਾਂ ਅੱਜ ਥੋੜ੍ਹਾ ਜਿਹਾ ਸਮਾਂ ਹੋਰ ਲਾਉਣਾ ਹੈ। ਅੱਜ ਆਪਾਂ ਕੀ ਪਹਿਲਾਂ ਆਪਾਂ ਦੇਖਦੇ ਹਾਂ ਕਿ ਸਿੱਖ ਧਰਮ ਦੇ ਜੋ ਬਾਨੀ ਸਨ ਕੌਣ ਸਨ, ਕਿਉਂਕਿ ਪਹਿਲੀ ਗੱਲ ਤੇ ਸਾਨੂੰ ਇਹਦਾ ਪਤਾ ਹੋਣਾ ਚਾਹੀਦਾ ਹੈ। ਸਵਾਲ ਉੱਠਦਾ ਹੈ ਕਿ ਸਿੱਖ ਧਰਮ ਦੇ ਬਾਨੀ ਕੌਣ ਸਨ। ਬੱਚੇ ਸਵਾਲ ਕਰਦੇ ਹਨ ਕਿ ਸਾਡੇ ਸਿੱਖ ਧਰਮ ਕਦੋਂ ਆਰੰਭ ਹੋਇਆ, ਕਿਹਨੇ ਸ਼ੁਰੂ ਕੀਤਾ। ਸੋ ਇਹ ਆਪਾਂ ਇਸ ਇਹ ਜਿਹਨੇ ਸਿਧਾਂਤ ਚਲਾਇਆ ਸਿੱਖ ਧਰਮ ਦਾ, ਉਹ ਕੌਣ ਸਨ? ਹਾਂਜੀ, ਸਿੱਖ ਧਰਮ ਦੇ ਮੋਢੀ ਬਾਨੀ ਗੁਰੂ ਨਾਨਕ ਦੇਵ ਜੀ ਸਨ, ਜਿਨ੍ਹਾਂ ਦਾ ਜਨਮ ਆਪਾਂ ਤਾਂ ਕੱਤਕ ਦੀ ਪੂਰਨਮਾਸੀ ਨੂੰ ਮਨਾਉਂਦੇ ਹਾਂ ਤੇ ਲਿਖਿਆ ਮਿਲਦਾ ਹੈ ਕਿ ਵਿਸਾਖ ਮਾਰਚ ਅਪ੍ਰੈਲ ਦੇ ਵਿੱਚ ਚੌਦਾਂ ਸੌ ਉਣਹੱਤਰ ਈਸਵੀ ਨੂੰ ਮਾਤਾ ਤ੍ਰਿਪਤਾ ਦੇਵੀ ਅਤੇ ਪਿਤਾ ਮਹਿਤਾ ਕਲਿਆਣ ਦਾਸ ਜੀ ਦੇ ਘਰ ਤਲਵੰਡੀ ਵਿਖੇ ਹੋਇਆ। ਹੁਣ ਆਪਾਂ ਨਨਕਾਣਾ ਸਾਹਿਬ ਵੀ ਕਹਿ ਦਿੰਦੇ ਹਾਂ, ਜੋ ਕਿ ਅੱਜ ਕੱਲ੍ਹ ਆਪਣੇ ਗੁਆਂਢੀ ਸੂਬੇ ਦੇ ਵਿੱਚ ਪਾਕਿਸਤਾਨ ਦੇ ਵਿੱਚ ਹੈ। ਬੜੀਆਂ ਸੰਗਤਾਂ ਹੁਣ ਕੋਰੀਡੋਰ ਖੁੱਲ੍ਹਣ ਦੇ ਨਾਲ ਦਰਸ਼ਨ ਵੀ ਕਰਕੇ ਆਉਂਦੇ ਹਨ। ਸੋ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ। ਗੁਰੂ ਨਾਨਕ ਸਾਹਿਬ ਜੀ ਨੇ ਅਕਾਲ ਪੁਰਖ ਦੀ ਮਿਹਰ ਦਾ ਸਦਕਾ ਪ੍ਰਾਪਤ ਹੋਈ। ਉਹਨਾਂ ਨੂੰ ਮਿਹਰ ਅਕਾਲ ਪੁਰਖ ਦੀ ਜੋ ਕਿਰਪਾ ਹੈ ਪ੍ਰਾਪਤ ਹੋਈ। ਦੂਰ ਦ੍ਰਿਸ਼ਟ ਵਾਲੀ ਸੱਚੀ ਬੁੱਧੀ, ਸੁਚੱਜੀ ਬੁੱਧ ਜਿਹਨੂੰ ਆਪਾਂ ਕਹਿੰਦੇ ਹਨ ਕਿ ਗੁਰੂ ਮਹਾਰਾਜ ਜੀ ਦੇ ਮਿਹਰ ਹੋਈ, ਉਹਨਾਂ ਨੂੰ ਇਹ ਸੁਮੱਤ ਬਖਸ਼ੀ ਪਰਮਾਤਮਾ ਨੇ। ਸਿੱਖ ਧਰਮ ਦੀ ਰੂਪ ਰੂਪਰੇਖਾ ਅਧੀਨ ਇੱਕ ਸਚਿਆਰ ਸਿੱਖ ਪੂਰਨ ਧਰਮ ਵਾਲਾ ਮਨੁੱਖ ਬਣਾਉਣ ਵਾਲਾ ਕਾਰਜ ਆਰੰਭ ਕਰਕੇ ਸਰੀਰਕ ਤੌਰ 'ਤੇ ਫਿਰ ਦਸ ਜਾਮਿਆਂ ਵਿੱਚ ਦਸਾਂ ਗੁਰੂਆਂ ਨੇ, ਪਹਿਲੇ ਗੁਰੂ ਤੋਂ ਦੂਸਰੇ ਗੁਰੂ, ਉਹਨਾਂ ਨੇ ਗੁਰੂ ਅੰਗਦ ਦੇਵ ਜੀ ਮਹਾਰਾਜ, ਫਿਰ ਗੁਰੂ ਅਮਰਦਾਸ ਜੀ ਮਹਾਰਾਜ, ਫਿਰ ਗੁਰੂ ਰਾਮਦਾਸ ਜੀ ਮਹਾਰਾਜ, ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਦੇ ਆਪਾਂ ਅੱਜ ਕੱਲ੍ਹ ਸ਼ਹੀਦੀ ਗੁਰਪੁਰਬ 'ਤੇ ਸਮਾਗਮ ਕਰਵਾ ਰਹੇ ਹਾਂ, ਹਾਜ਼ਰੀਆਂ ਭਰ ਰਹੇ ਹਾਂ। ਸੋ ਇਸ ਤਰ੍ਹਾਂ ਫਿਰ ਗੁਰੂ ਅਰਜਨ ਦੇਵ ਜੀ ਮਹਾਰਾਜ ਤੋਂ ਅੱਗੇ ਗੁਰੂ ਹਰਗੋਬਿੰਦ ਜੀ ਮਹਾਰਾਜ, ਫਿਰ ਹਰ ਸ੍ਰੀ ਹਰਿ ਰਾਏ ਜੀ ਮਹਾਰਾਜ, ਹਰਕ੍ਰਿਸ਼ਨ ਜੀ ਮਹਾਰਾਜ, ਗੁਰੂ ਤੇਗ ਬਹਾਦਰ ਜੀ ਮਹਾਰਾਜ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਇਸ ਤਰ੍ਹਾਂ ਦਸਵੇਂ ਗੁਰੂ ਦਸਾਂ ਸਰੀਰਾਂ ਦੇ ਵਿੱਚ, ਦਸਾਂ ਜਾਮਿਆਂ ਦੇ ਵਿੱਚ ਆਏ, ਪਰ ਸਰੀਰ ਹੀ ਵੱਖਰੇ ਸਨ। ਉਹ ਗੁਰੂ ਮਾ ਨਾਨਕ ਦੇਵ ਜੀ ਦੇ ਮਾਰਗ ਨੂੰ ਜੋ ਆਰੰਭ ਕੀਤਾ ਗਿਆ ਸੀ ਗੁਰੂ ਨਾਨਕ ਦੇਵ ਜੀ ਵੱਲੋਂ, ਉਹਨੂੰ ਅੱਗੇ ਅੱਗੇ ਤੋਰਦੇ ਗਏ, ਉਹਨੂੰ ਵਧਦਾ ਫੁੱਲਦਾ ਕਰਕੇ, ਪ੍ਰਚਾਰ ਕਰਕੇ, ਸੰਗਤਾਂ ਨੂੰ ਪ੍ਰੇਰ ਕੇ ਤੇ ਧਰਮ ਦਾ ਪ੍ਰਚਾਰ ਕਰਦੇ ਹੋਏ ਉਹ ਦਸਵਾਂ ਦਸਾਂ ਜਾਮਿਆਂ ਦੇ ਵਿੱਚ ਆ ਕੇ ਗੁਰੂ ਮਹਾਰਾਜ ਜੀ ਨੇ ਸੰਪੂਰਨਤਾ ਕੀਤੀ। ਕਾਹਦੀ? ਸਿੱਖ ਧਰਮ ਦੀ। ਜੋ ਸਿੱਖ ਧਰਮ ਚੱਲ ਰਿਹਾ ਸੀ, ਆਰੰਭ ਹੋਇਆ ਸੀ, ਉਹਨੂੰ ਫਿਰ ਆ ਕੇ ਸਤਿਗੁਰਾਂ ਨੇ ਫਿਰ ਦਸਾਂ ਜਾਮਿਆਂ ਦੇ ਵਿੱਚ ਆ ਕੇ ਉਹਦੀ ਸੰਪੂਰਨਤਾ ਹੋਈ। ਭਾਵ ਦਸਾਂ ਜਾਮਿਆਂ ਦੇ ਵਿੱਚ ਆ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਫਿਰ ਅੰਮ੍ਰਿਤ ਸੰਚਾਰ ਕਰਕੇ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲਿਖਵਾ ਕਰਕੇ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੱਦੀ ਬਖਸ਼ੀ ਅਤੇ ਫਿਰ ਅੱਗੇ ਸਾਨੂੰ ਇਹ ਹੁਕਮ ਕਰ ਗਏ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਿੱਖ ਕੌਮ ਦੇ ਗੁਰੂ ਨਾਮ ਸ਼ਬਦ ਸਰੂਪ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕੀ ਹੈ? ਗਿਆਨ ਹੀ ਗਿਆਨ ਪ੍ਰਕਾਸ਼ਮਾਨ ਹੈ। ਸਿੱਖ ਕੌਮ ਦੀ ਇਹ ਸਭ ਤੋਂ ਵੱਡੀ ਬਦਕਿਸਮਤੀ ਸਮਝ ਲਓ ਕਿ ਗਿਆਨ ਗੁਰੂ ਦੇ ਸਿੱਖ ਬਹੁ ਗਿਣਤੀ ਵਿੱਚ ਅਗਿਆਨੀ ਅਤੇ ਅੰਧ ਵਿਸ਼ਵਾਸੀ ਹਨ। ਜ਼ਿਆਦੇ ਬਹੁਤਾਤ ਵਿੱਚ ਝੂਠੀਆਂ ਅਤੇ ਅਗਿਆਨਤਾ ਵਾਲੀਆਂ ਕਥਾਵਾਂ, ਸਾਖੀਆਂ ਸੁਣਾਉਣ ਵਾਲਿਆਂ ਦੇ ਨੂੰ ਸਤਿਕਾਰਦੇ ਅਤੇ ਗੁਰਬਾਣੀ ਅਨੁਸਾਰ ਸੱਚ ਤੇ ਗਿਆਨ ਦੀ ਗੱਲ ਕਰਨ ਵਾਲੇ ਨੂੰ ਸੁਣਨ ਦੀ ਬਜਾਏ ਉਹਨੂੰ ਭੰਡਦੇ ਹਨ ਭੰਡਦੇ ਹਨ। ਗੁਰੂ ਨਾਨਕ ਦੇਵ ਜੀ ਦੇ ਜਨਮ ਬਾਰੇ ਤੱਥ ਅਸੀਂ ਜਨਮ ਸਾਖੀਆਂ, ਪੁਰਾਤਨ ਜਨਮ ਸਾਖੀ, ਭਾਈ ਮਨੀ ਸਿੰਘ ਵਾਲੀ ਸਾਖੀ, ਬਲੈਤ ਵਾਲੀ ਅਤੇ ਭਾਈ ਬਾਲੇ ਵਾਲੀ ਵਿੱਚੋਂ ਪੜ੍ਹਦੇ ਜਾਂ ਪੜਤਾਲਦੇ ਹਾਂ। ਇਹ ਚਾਰ ਚਾਰ ਜਨਮ ਸਾਖੀਆਂ ਵਿੱਚੋਂ ਪਹਿਲੀ ਤਿੰਨ ਵਿੱਚ ਜਨਮ ਵਿਸਾਖ ਦਾ ਲਿਖਿਆ ਹੈ ਅਤੇ ਚੌਥੀ ਭਾਈ ਬਾਲੇ ਵਾਲੀ ਸਾਖੀ ਵਿੱਚ ਜਨਮ ਕੱਤਕ ਦੀ ਪੂਰਨਮਾਸੀ ਦਾ ਹੈ, ਕਿਉਂਕਿ ਕਈਆਂ ਲਿਖਾਰੀਆਂ ਨੇ, ਇਤਿਹਾਸਕਾਰਾਂ ਨੇ ਗੁਰੂ ਨਾਨਕ ਦੇਵ ਜੀ ਦਾ ਜਨਮ ਵਿਸਾਖ ਦੇ ਵਿੱਚ ਵੀ ਲਿਖਿਆ ਹੈ ਅਤੇ ਕੱਤਕ ਦੇ ਵਿੱਚ ਵੀ ਲਿਖਿਆ ਹੈ। ਸੋ ਇਸ ਤਰ੍ਹਾਂ ਲਿਖਿਆ ਮਿਲਦਾ ਹੈ। ਇਹ ਚਾਰ ਜਨਮ ਸਾਖੀਆਂ ਵਿੱਚੋਂ ਪਹਿਲੀਆਂ ਤਿੰਨ ਜਨਮੀਆਂ ਸਾਖੀਆਂ ਵਿੱਚ ਵਿਸਾਖ ਦਾ ਲਿਖਿਆ ਤੇ ਚੌਥੀ ਭਾਈ ਬਾਲੇ ਵਾਲੀ ਜਿਹੜੀ ਜਨਮ ਸਾਖੀ ਹੈ, ਇਸ ਵਿੱਚ ਕੱਤਕ ਦੀ ਪੂਰਨਮਾਸੀ ਦਾ ਜਨਮ ਲਿਖਿਆ ਹੈ। ਜੋ ਸੱਚ ਦੇ ਖੋਜੀ ਹਨ, ਉਹ ਗੁਰੂ ਨਾਨਕ ਦੇਵ ਦਾ ਜਨਮ ਵਿਸਾਖ ਦਾ ਹੀ ਮੰਨਦੇ ਹਨ। ਕੁਝ ਵਿਦਵਾਨਾਂ ਨੇ ਗੁਰੂ ਨਾਨਕ ਸਾਹਿਬ ਜੀ ਦਾ ਜਨਮ ਇੱਕ ਵਿਸਾਖ ਲਿਖਿਆ ਹੈ, ਭਾਵ ਵਿਸਾਖੀ ਵਾਲੇ ਦਿਨ। ਜਿਵੇਂ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਤੀਹ ਮਾਰਚ ਨੂੰ ਸੀ, ਇਸੇ ਤਰ੍ਹਾਂ ਚੌਦਾਂ ਸੌ ਉਣਹੱਤਰ ਦੀ ਵਿਸਾਖੀ ਸ਼ਾਇਦ ਸਤਾਈ ਮਾਰਚ ਨੂੰ ਲਿਖੀ ਮਿਲਦੀ ਹੈ।
ਸਿੱਖ ਸੰਸਥਾ ਸ਼੍ਰੋਮਣੀ ਕਮੇਟੀ ਨੇ ਸੋਲਾਂ ਸੌ ਉੱਨੀ ਸੌ ਨੜਿਨਵੇਂ ਦਾ ਨਾਨਕਸ਼ਾਹੀ ਕੈਲੰਡਰ ਤੇ ਸ਼੍ਰੋਮਣੀ ਡਾਇਰੀ ਛਾਪੀ, ਜਿਸ ਵਿੱਚ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਇੱਕ ਵਿਸਾਖ ਨੂੰ ਲਿਖਿਆ ਮਿਲਦਾ ਹੈ, ਪੜ੍ਹਨ ਨੂੰ ਮਿਲਦਾ ਹੈ। ਆਪ ਜੀ ਪੜ੍ਹ ਸਕਦੇ ਹੋ। ਪਰ ਕੁਝ ਵਿਦਵਾਨ ਹਨ, ਇਹਨਾਂ ਵੱਲੋਂ ਕੱਤਕ ਦੀ ਰੱਦ ਜੋ ਕੱਤਕ ਹੈ ਉਹੀ ਮੰਨਿਆ ਜਾਂਦਾ ਹੈ। ਸ਼੍ਰੋਮਣੀ ਕਮੇਟੀ ਵੀ ਹੁਣ ਜੋ ਕੱਤਕ ਦੀ ਪੂਰਨਮਾਸੀ ਹੈ, ਉਸੇ ਦਿਨ ਹੀ ਜਨਮ ਦਿਨ ਮਨਾ ਮਨਾਇਆ ਜਾਂਦਾ ਹੈ। ਅੱਜ ਕੱਲ੍ਹ ਸਾਰੇ ਹੀ ਪ੍ਰਚਲਿਤ ਹੋ ਗਿਆ ਹੈ। ਸੋ ਜਨਮ ਚਾਹੇ ਵਿਸਾਖੀ ਦਾ ਹੋਵੇ, ਚਾਹੇ ਕੱਤਕ ਦਾ ਹੋਵੇ, ਇਹ ਤੇ ਕੋਈ ਗੱਲ ਨਹੀਂ, ਪਰ ਜੋ ਗੁਰੂ ਦਾ ਉਪਦੇਸ਼ ਹੈ, ਜੋ ਗੁਰੂ ਦੀ ਸਿੱਖਿਆ ਹੈ, ਜੋ ਗੁਰੂ ਦਾ ਮਾਰਗ ਹੈ, ਅਸੀਂ ਉਹ ਦੇਖਣਾ ਹੈ। ਉਹ ਤੇ ਸਾਡੇ ਲਈ ਉਹ ਜ਼ਿਆਦਾ ਜ਼ਰੂਰੀ ਹੈ। ਸੋ ਇਸ ਲਈ ਸਿੱਖ ਧਰਮ ਵਿੱਚ ਆਪਾਂ ਕਹਿੰਦੇ ਹਾਂ ਕਿ ਗੁਰੂ ਦੀ ਵਿਸ਼ੇਸ਼ਤਾ ਕੀ ਹੈ ਅਤੇ ਕਿਵੇਂ ਹੈ। ਇਹ ਵੀ ਆਪਾਂ ਕਹਿੰਦੇ ਸਿੱਖ ਵਿੱਚ ਧਰਮ ਵਿੱਚ ਗੁਰੂ ਦੀ ਕੀ ਲੋੜ ਹੈ ਤੇ ਕਿਉਂ ਹੈ, ਕਿਵੇਂ ਹੈ, ਇਹ ਸਵਾਲ ਹਨ। ਸਿੱਖ ਧਰਮ ਸਦੀਵੀ ਸੱਚ, ਪਹਿਲਾਂ ਤੋਂ ਕਹਿ ਲਈਏ ਵੀ ਸੱਚ ਦੇ ਨਾਲ ਜੁੜਿਆ ਹੈ। ਸ਼ਬਦ ਗਿਆਨ ਨੂੰ ਗੁਰੂ ਮੰਨਦਾ ਹੈ। ਗੁਰਮਤਿ ਨੇ ਬਿਨਸਨਹਾਰ ਸਰੀਰ ਨੂੰ ਨਾ ਹੀ ਗੁਰੂ ਅਤੇ ਨਾ ਹੀ ਚੇਲਾ, ਸਿੱਖ ਵੀ ਨਹੀਂ ਮੰਨਿਆ, ਕਿਉਂਕਿ ਸਿੱਧਾਂ ਨਾਲ ਹੋਈ ਚਰਚਾ ਵਿੱਚ ਗੁਰੂ ਨਾਨਕ ਜੀ ਨੇ ਆਪਣੇ ਗੁਰੂ ਬਾਰੇ ਦੱਸ ਦੱਸਿਆ ਹੈ। ਗੁਰਬਾਣੀ ਦੇ ਵਿੱਚ ਇਹ ਪ੍ਰਵਚਨ ਹਨ। ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ, ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਦੱਸਦੇ ਹਨ ਕਿ ਪਵਨ ਆਰੰਭ ਸਤਿਗੁਰੂ ਮਤ ਵੇਲਾ, ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ, ਸ਼ਬਦ ਗੁਰੂ ਭਵ ਸਾਗਰ ਤਰੀਏ, ਇਤ ਉਤ ਏਕੋ ਜਾਣੈ, ਸਤਿਗੁਰ ਮੇਰਾ ਸਦਾ ਸਦਾ ਹੈ, ਨਾ ਆਵੇ ਨਾ ਜਾਏ, ਉਹ ਅਬਿਨਾਸੀ ਪੁਰਖ ਹੈ, ਸਭ ਮਹਿ ਰਹਿ ਸਮਾਏ, ਸਦਾ ਸਦਾ ਸੋ ਸੇਵੀਏ ਜੋ ਸਭ ਮਹਿ ਰਹਿ ਸਮਾਏ, ਅਵਰ ਦੂਜਾ ਕਿਉ ਸੇਵੀਏ ਜੰਮੇ ਤੇ ਮਰ ਜਾਏ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ।
ਪ੍ਰਤੱਖ ਗੁਰੂ ਨਿਸਤਾਰੇ। ਸੋ ਗੁਰੂ ਸ਼ਬਦ ਹੈ, ਗਿਆਨ ਹੈ, ਕੋਈ ਜੰਮਣ ਤੇ ਮਰਨ ਵਾਲਾ ਸਾਡਾ ਗੁਰੂ ਨਹੀਂ ਹੈ। ਸੋ ਇਸ ਲਈ ਗੁਰੂ ਮਹਾਰਾਜ ਦਸਵੇਂ ਪਾਤਸ਼ਾਹ ਨੰਦੇੜ ਸਾਹਿਬ ਦੇ ਵਿੱਚ ਹਜੂਰ ਸਾਹਿਬ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੱਦੀ ਤੇ ਬਿਰਾਜਮਾਨ ਕਰਕੇ ਆਪ ਪਰਿਕਰਮਾ ਕੀਤੀਆਂ ਅਤੇ ਖਾਲਸੇ ਨੂੰ ਇਹ ਹੁਕਮ ਕਰਕੇ ਗਏ ਹਨ ਕਿ ਭਾਈ ਅੱਜ ਤੋਂ ਦੇਹਧਾਰੀ ਗੁਰੂ ਦੀ ਜੋ ਰੀਤ ਹੈ ਉਹ ਖਤਮ ਹੈ। ਹੁਣ ਖਾਲਸੇ ਦਾ ਗੁਰੂ, ਸਿੱਖਾਂ ਦਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ। ਅਸੀਂ ਇਹਨੂੰ ਹੀ, ਗੁਰਬਾਣੀ ਨੂੰ ਹੀ ਪੜ੍ਹਨਾ ਹੈ ਅਤੇ ਗੁਰਬਾਣੀ ਨੂੰ ਹੀ ਮੰਨਣਾ ਹੈ। ਜੋ ਇਹਦੇ ਵਿੱਚ ਬਚਨ ਹਨ ਉਹ ਪਹਿਲਾਂ ਵੀ ਸੱਚ ਸਨ, ਸੱਚ ਹਨ ਤੇ ਹੁਣ ਵੀ ਸੱਚ ਆ ਤੇ ਅੱਗੇ ਵਾਲੇ ਸਮੇਂ ਦੇ ਵਿੱਚ ਵੀ ਸੱਚ ਹੋਣਗੇ। ਸੋ ਆਪ ਸਰਧਾ ਪ੍ਰੇਮ ਦੇ ਨਾਲ ਜੋ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਸੋਂ ਸਵਾਲ ਪੁੱਛੋਗੇ, ਗੁਰਬਾਣੀ ਵਿੱਚ ਉਸ ਦਾ ਜਵਾਬ ਤੁਹਾਨੂੰ ਮਿਲੇਗਾ। ਇਹ ਗੁਰੂ ਗ੍ਰੰਥ ਸਾਹਿਬ ਨੂੰ ਆਪ ਜੀ ਪੜ੍ਹੋ ਜਾਂ ਸੁਣੋ, ਜਾਂ ਇਹਦੀ ਕਥਾ ਸੁਣੋ ਜਾਂ ਕੀਰਤਨ ਸੁਣੋ, ਤੇ ਤੁਹਾਨੂੰ ਜਦੋਂ ਤੁਸੀਂ ਗੁਰਬਾਣੀ ਸੁਣੋਗੇ, ਪੜ੍ਹੋਗੇ, ਕਥਾ ਸੁਣੋਗੇ, ਕੀਰਤਨ ਸੁਣੋਗੇ, ਤੇ ਤੁਹਾਨੂੰ ਤੁਹਾਡੇ ਸਵਾਲਾਂ ਦਾ ਜੋ ਹੱਲ ਹੈ, ਜਵਾਬ ਹੈ, ਉਹ ਮਿਲ ਜਾਵੇਗਾ। ਸੋ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਸੋ ਹੁਣ ਵੀਡੀਓ ਲੰਮੀ ਹੋ ਰਹੀ ਹੈ, ਇੱਥੇ ਹੀ ਆਪਾਂ ਸਮਾਪਤੀ ਕਰਦੇ ਹਾਂ। ਕੱਲ੍ਹ ਨੂੰ ਆਪਾਂ ਗੁਰੂ ਮਹਾਰਾਜ ਨੇ ਚਾਹਿਆ ਤੇ ਆਪਾਂ ਹੋਰ ਅੱਗੇ ਆਪਾਂ ਵਿਚਾਰ ਕਰਾਂਗੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਹੈ, ਸ਼ੇਅਰ, ਲਾਈਕ ਅਤੇ ਆਪਣੇ ਨਾਲ ਹੀ ਭੈਣਾਂ ਵੀਰਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਹੋਰ ਸੰਗਤ ਨੂੰ ਦੱਸ ਕੇ ਇਹ ਤੋਂ ਆਪਾਂ ਲਾਹਾ ਪ੍ਰਾਪਤ ਕਰੀਏ। ਗੁਰੂ ਮਹਾਰਾਜ ਨੇ ਸੋਸ਼ਲ ਮੀਡੀਆ ਬਣਾਇਆ ਹੈ, ਸੋ ਆਪਾਂ ਇਹ ਤੋਂ ਗੁਰਬਾਣੀ ਦਾ ਗਿਆਨ, ਗੁਰਬਾਣੀ ਦੀ ਖੋਜ ਜਾਂ ਇਤਿਹਾਸ ਦੀ ਖੋਜ ਪ੍ਰਾਪਤ ਕਰੀਏ। ਸੋ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।